ਸ਼ੀਆ ਦੇ ਜਗਰ ਨਾਲ ਹੋ ਜਾਵੇ ਧੰਨ ਧੰਨ ਬਾਬਾ ਦੀ ਜੀ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲ ਇੱਕ ਹੁੰਦਾ ਵੀ ਘਰ ਹੈਗੇ ਇੱਕ ਤਾਂ ਇਨਸਾਨ ਰਹਿੰਦਾ ਆ ਸਭ ਉਹ ਕੰਮ ਦੀ ਟੈਨਸ਼ਨ ਹੁੰਦੀ ਆ ਜਦੋਂ ਇਨਸਾਨ ਇੱਥੇ ਆ ਜਿੰਨਾ ਨਾ ਗੁਰੂ ਘਰ ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਆ ਲੈ ਸਕੂਨ ਮਿਲਦਾ ਗੁਰੂ ਘਰ ਰਣ ਕੇ ਇੱਕ ਮਨ ਨੂੰ ਸ਼ਾਂਤੀ ਮਿਲਦੀ ਆ ਇਹਦੇ ਵਾਛ ਦੀ ਗੱਲ ਨਹੀਂ ਮਾਲਕ ਆਪ ਜਿੰਦਾ ਮੁੱਦ ਚੱਲਦਾ ਮੈਂ ਜਦੋਂ ਬੱਚੇ ਚੱਲਦਾ ਮੇਰਾ 3-4 ਕਿਲੋਮੀਟਰ ਪਿੰਡਿਆ ਮੈਂ ਜੇ ਤੁਰ ਕੇ ਬਾਬੇ ਦਾ ਨਾਮ ਲੈ ਕੇ ਤੁਰਦਾ ਨਾ ਪਿੱਡੋ ਮੈਨੂੰ ਮਹਾ ਯਰ ਵੀ 10ਵੇਂ ਕਦਮ ਜਿਹੜਾ ਅੱਗੇ ਤੁਰ ਕੇ ਆਣਾ ਪਵੇ ਮੈਨੂੰ ਕੋਈ ਨਾ ਕੋਈ ਚੀਜ਼ ਮਿਲ ਜਿੰਦੀ ਆਡੀ ਮਰ ਕੇ ਕੋਈ ਮੋਟਰਸਾਈਕਲ ਵਾਲਾ ਮਿਲ ਜੇ ਕੋਈ ਗੱਡੀ ਵਾਲਾ ਮਿਲ ਜੇ ਇਸ ਕਰਕੇ ਮਾਲਕ ਦੀ ਬਰੀ ਕਿਰਪਾ ਧੰਨ ਧੰਨ ਬਾਬਾ ਦੀ ਜਿੰਦਗੀ ਤੇ ਇਸ ਤੋਂ ਐਸ ਵਾਰ ਪਹਿਲੇ ਤੋਂ ਪਹਿਲੇ ਐਸ ਵਾਰ ਮੈਂ ਵੀ ਬਰਾ ਪਈ ਪਰ ਸੰਕਟਾਂ ਕਸ਼ ਤੋਂ ਮਾਸਟਰੀ ਹੋਈ ਇਹਨੇ ਇੱਕ ਮਹਾਰਾ ਦੀ ਕਿਰਪਾ ਤੋਂ ਕਈ ਨੁਕਤੇ ਨਿਰਭਰ ਬਾਬਾ ਨੂੰ ਫੌਜ ਮੱਤੀ ਹੋ ਗਏ ਹੁਣ ਕਈ ਬਾਰ ਕੈਨੇਡਾ ਕੋਈ ਆਸਟ੍ਰੇਲੀਆ ਕੋ ਦबई ਆ ਸਾਰੇ ਸੈਟ ਮਹਾਰਾ ਦੀ ਕਿਰਪਾ ਨਾਲ ਸਾਡੀ ਜਿਹੜੀ ਦਾ ਕਦੋਂ ਐਤਵਾਰ ਰਾਮੇ ਦੀ ਮਹਾਰਾਜ ਘਰ ਜਾ ਕੇ ਸੇਵਾ ਕਰੀਏ ਐਨੀ ਕਿਰਪਾ ਵੀ ਆਪਾਂ ਕੋਈ 4-5 ਮੁੰਡੇ ਜੁੜੇ ਨਾਲ ਜਿੰਨੇ ਕਹ ਗਿਆ ਆਪਾਂ ਇਹ 2012 ਦੇ ਐਸ ਟਾਈਮ ਕੋਈ ਸਭ ਤੋਂ ਤਰ ਮੁੰਡੇ ਆਪਣੇ ਕੋਲ ਆ ਜਾਨੀਏ ਬਹੁਤ ਦੂਰ ਨਹੀਂ ਆ ਮੈਂ ਕਹਿੰਦਾ ਜੇ ਕੋਈ ਜਿਲ੍ਹਾ ਦੇ ਵਿੱਚ ਹੀ ਆ ਸ਼ਾਇਦ ਐਸੇ ਸਾਲ ਦੇ ਵਿੱਚ ਦੇ ਜਾ ਜਿੰਨਾ ਬਾਪੂ ਨੇ ਪ੍ਰੀਤ ਕੀਤਾ ਚੰਦਰ ਪਿਆਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਦੇਣ ਲੱਗੇਗੀ ਬਹੁਤ ਜਲਦ ਦੇ ਵਿੱਚ ਇਹ ਕੰਮ ਹੋਏਗਾ ਇਨਾ ਮਹਾਰਾਜ ਦੀ ਕਿਰਪਾ ਨਾਲ ਮੇਰੀ ਵਾਈਫ ਪ੍ਰੈਗਨੈਂਟ ਹੈ। ਉਹਦੇ ਚੋਂ ਪਹਿਲਾਂ ਹੀ ਪਤਾ ਆਇਆ ਨਾ ਵੀ ਜਿੜਵਾ ਬੱਚਿਆ। ਟਵਿੰਸ ਬੱਚੇ ਹੋਣਾ ਹੈ। ਬਾਅਦ ਮਹਾਰਾਜ ਦੀ ਕਿਰਪਾ ਵਿੱਚ ਜਏ ਹੋਰ ਦਾਤ ਨਾਲ ਤੇ ਮੇਰੀ ਤੇ ਦੁਬਾਰਾ ਕੱਢਦੀ ਮੈਂ ਸੇਵਾ ਕਰਦਾ। ਸੱਜਾ ਬਾਸ਼ਾ ਨਾ ਦੋ ਕੁੜੀਆਂ ਦੇ ਨਾ ਦੋ ਮੁੰਡੇ ਦੇ। ਸੜਕਾਂ ਦੇ ਪੈਰ ਨਹੀਂ ਰੱਖਿਆ ਜਾਂਦਾ ਇੰਨੀ ਕਿ ਗਰਮੀ ਨਹੀਂ ਆ। ਚਾਹੇ ਇੱਥੇ ਖੜੇ ਵੀ ਹੋ ਰਹੇ ਆ ਪਸੀਨੇ ਨਾਲ ਹੱਥ ਪੱਤ ਹੋ ਜਾਂਦੇ ਆ। ਪਰ ਐਸਾ ਕਿਹੜਾ ਪਿਆਰ ਹੈ ਗੁਰੂ ਦਾ ਜਿਹੜਾ ਤੁਹਾਨੂੰ ਦਰ ਤੇ ਖਿੱਚ ਕੇ ਲੈ ਜਾਂਦਾ। ਪੰਗਾ ਕਾਰੋਬਾਰ ਜਿੰਦਗੀ ਦਾ ਜਿਹੜਾ ਪਰਿਵਾਰ ਦੇ ਨੇਚਰ ਤੋਂ ਲੈ ਲਓ ਪੰਗਾ ਜਿੰਨਾ ਵੱਡੀਆਂ ਖਸ਼ਾ ਦਾ ਆਉਂਦੇ ਪਰ ਇੱਕ ਮਾਮਲਾ ਨੇ ਜਾਨਦਾ ਹੈ ਕਿ ਇਹੋ ਜਿਹੇ ਮਨੁੱਖਾਂ ਦੀ ਮਿਲਦੀ ਹੈਗੀ ਹੋਰਗੇ ਦਰ ਤੋਂ ਮਿਲਦੀ ਹੈ ਅੱਜੇ ਬਾਹਰ ਤੋਂ ਬਾਹਰ ਅਮਰੀਕਾ ਕੈਨੇਡਾ ਕਈ ਐਸੀਆਂ ਭੈਣਾਵਾਂ ਜਿੰਨਾ ਤਿੰਨ ਤਿੰਨ ਦਿਨ ਇੱਥੇ ਰਹਿੰਦੀ ਆ ਆਣ ਕੇ ਜੁਪੀ ਤੋਂ ਜਾਨ ਨੂੰ ਹਾਂਜੀ ਜੁਪੀ ਤੋਂ ਵੀ ਸੰਗਤ ਹੁੰਦੀ ਇੱਥੇ ਜੋ ਚ ਪੈਰਾ ਘੱਟ ਕੇ ਮਾਨੂੰ ਸ਼ਾਂਤੀ ਮਿਲਦੀ ਆ ਉਹ ਇੱਕ ਜਿਦਾ ਮਨ ਨੂੰ ਦਾਇਆ ਉਹਨੇ ਉਸਨੇ ਗਾੜੀ ਦੜੀ ਨਾ ਉਸੇ ਕਰਕੇ ਵੇਖੋ ਇੱਕ ਸਾਰੀ ਇੰਨੀ ਕਿ ਸੰਗਤ ਹੋ ਚੁੱਕੀ ਆ ਕਿ ਬਾਹਰ ਤੱਕ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ ਇੰਨੀ ਮਹਾਰਾਜ ਦੀ ਕਿਰਪਾ ਛੜਕਾ ਤੇ ਵੀ ਬੈਨ ਸਕਤੋਂ ਮਜਬੂਰੀ ਕੋਲ ਵਾਲੇ ਸਮੇਂ ਦੇ ਵਿੱਚ ਅੱਜ 6-7 ਘੰਟੇ ਦੇ ਵਿੱਚ ਵਿੱਚ ਅੰਬਰ ਸਾਹ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆ ਕਰੇ ਕੇ ਨੋਕੇ ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਦੀ ਸਥਾਨ ਗੁਰਦੁਆਰਾ ਸ਼ੀ ਦਾ ਸਾਈ ਮੌਜੂਦਾ ਜਿੱਥੇ ਐਤਵਾਰ ਦੇ ਦਿਨ ਸਖਤਾ ਦੂਰ ਡਰਾਡੇ ਤੋਂ ਚੁਪੈਰਾ ਘਟਣ ਦੇ ਲਈ ਆਉਂਦੀਆਂ ਨੇ ਕਈਆਂ ਨੂੰ ਇੱਥੋਂ ਮੰਗਿਆ ਮੁਰਾਦਾ ਵੀ ਮਿਲਿਆ ਨੇ ਤੇ ਕਈਆਂ ਨੇ ਜੋ ਕੁਝ ਆ ਕੇ ਸੁਖਿਆ ਉਹ ਮਿਲਦਾ ਤਾਂ ਹੈਗਾ ਪਰ ਜਦੋਂ ਜਦੋਂ ਆਸਥਾਵਧ ਦੀ ਦੇਖਦੀ ਹੈ ਤਾਂ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਭਟਕੇ ਲੋਕ ਵੀ ਜਿਹੜੇ ਨੇ ਸਿੱਕੀ ਤੋਂ ਵਾਪਸ ਗੁਰੂ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ ਪਹਿਲਾਂ ਤੇ ਸੇਵਾਦਾਰਾਂ ਦਾ ਇੱਕ ਜਥਾ ਦੇਖੋ ਜੋ 2012 ਤੋਂ ਇੱਥੇ ਸੇਵਾ ਦੇ ਵਿੱਚ ਲੱਗਾ ਹੋਇਆ ਹੈ ਅੱਜ 2025 ਆ ਚੁੱਕਿਆ ਐਸਾ ਗੁਰੂ ਦੇ ਨਾਲ ਪਿਆਰ ਹੈ ਇਸ ਸਥਾਨ ਦੇ ਨਾਲ ਪਿਆਰ ਹੈ ਮੰਗਿਆ ਮਰਜ਼ਾ ਮਿਲਿਆ ਨੇ ਤਾਂ ਜੋ ਇੱਥੇ ਸਥਾਨ ਤੇ ਹਾਲੇ ਵੀ ਦਰਸ਼ਨ ਕਰਨ ਤੇ ਸੇਵਾ ਕਰਨ ਪਹੁੰਚਦੇ ਨੇ ਗੱਲਬਾਤ ਕਰਦੇ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਕੀ ਨਾ ਆਪਣਾ ਬਿਲਕੁਲ ਵੀਰ ਨਾ ਮੇਰਾ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸੇਵਾ ਕਰਦਿਆਂ ਕਿਵੇਂ ਦਾ ਮਹਿਸੂਸ ਹੁੰਦਾ ਜਦ ਵੀ ਇੱਥੇ ਸੇਵਾ ਕਰਦੇ ਵਾਹਿਗੁਰੂ ਸੱਚਾ ਪਾਤਸ਼ਾਹ ਇੰਨਾ ਕ ਹੁੰਦਾ ਕਿ ਅਸੀਂ ਮਹਾਰਾਜ ਦੇ ਘਰ ਐਸਾ ਡੀਕਦੇ ਰਹੀਦਾ ਆ ਕਦੋਂ ਐਸੇ ਵਾਰ ਆਵੇ ਤੁਸੀਂ ਮਹਾਰਾਜ ਦੇ ਘਰ ਜਾ ਕੇ ਸੇਵਾ ਕਰੀਏ ਐ ਕੁਈ 4-5 ਮੁੰਡੇ ਜੁੜੇ ਸੀ ਨਾਲ ਜਿੰਨੇ ਕਹਗੇ ਆਪਾਂ ਇਹ 2012 ਦੇ ਐਸ ਟਾਈਮ ਬਾਬਾ ਜੀ 60-70 ਮੁੰਡੇ ਆਪਣੇ ਕੋਲ ਆ ਤੌਲੀਆਂ ਘੜ ਤੋਂ 100 ਦੇ ਲੱਗ ਕੇ ਤੌਲੀਆਂ ਘਰੋਂ ਮੁੰਡੇ ਸਾਰੇ ਤੌਲੀਆਂ ਆਪਣੇ ਘਰੋਂ ਧੋਗੇ ਲੈਂਦੇ ਆ ਘਰੋਂ ਸਾਫ਼ ਕਰਕੇ ਲਿਆਉਣੇ ਆ ਇੰਨੇ ਕੀ ਮਹਾਰਾਜ ਦੀ ਕਿਰਪਾ ਇਥੋਂ ਕਈ ਮੁੰਡੇ ਇੰਨੇ ਕੀ ਬਾਬੇ ਦੀ ਕਿਰਪਾ ਭੋਖ ਵਿੱਚ ਭਰਤੀ ਹੋ ਗਏ ਆ ਹੁਣ ਕਈ ਬਾਹਰ ਕੈਨੇਡਾ ਆ ਕੋਈ ਆਸਟ੍ਰੇਲੀਆ ਆ ਕੋਈ ਦੁਬਈ ਆ ਕੋਈ ਕਿਤਾ ਕਹਿੰਦਾ ਸਾਰੇ ਸੈੱਟ ਹੈ ਮਹਾਰਾਜ ਦੀ ਕਿਰਪਾ ਨਾਲ ਇਹ ਵੀ ਬਾਬਾ ਦੇ ਜਨਮ ਦਿਹਾੜੇ ਤੇ ਆਪਾਂ ਰੋਹ ਦਾ ਲੰਗਰ ਲਾਉਂਦੇ ਆ ਆ ਵੀਰ ਸਾਰੇ ਨਾਲ ਆ ਮੰਨਣ ਪਿੰ ਅਵੀਰ ਜੀ ਨਾ ਕਰੋ ਗੱਲਬਾਤ ਤੇ ਦੱਸ ਦੇ ਰੋਗ ਦਾ ਆਪਣਾ ਬਾਈਟ ਜੋ ਵੀ ਹੈਗਾ ਕਿੰਨਾ ਸਾਡਾ ਖਰਚਾ ਆ ਜਾਂਦਾ ਕਿੰਨੀ ਸੰਗਤ ਜੁੜੀ ਆ ਕਿਹੜੇ ਕਿਹੜੇ ਪਿੰਡ ਨਾਲ ਜੁੜੇ ਆ ਤੁਸੀਂ ਸਮਾਂ ਦੱਸੋ ਜਦ ਘਰ ਦੇ ਵਿੱਚ ਕੋਈ ਐਸਾ ਸਮਾਂ ਆਇਆ ਹੋਵੇ ਜਦ ਲੱਗੇ ਕਿ ਨਹੀਂ ਯਾਰ ਹੁਣ ਥੋੜਾ ਮਾਨ ਟੁੱਟ ਰਿਹਾ ਪਰ ਬਾਬਾ ਦੀਪ ਸਿੰਘ ਜੀ ਨੇ ਉਹ ਬਾਹ ਫੜੀ ਹੋਵੇ ਕਿ ਨਹੀਂ ਯਾਰ ਤੇਰੇ ਨਾਲ ਬੈਠੇ ਆ ਤੂੰ ਸਾਡੇ ਧਾਰ ਸੇਵਾ ਕਰਨ ਆਂਦਾ ਰਿਹਾ ਤਾਂ ਤੈਨੂੰ ਇਤਰਾ ਖਾਲੀ ਨਹੀਂ ਜਾਣ ਦੇਵਾਂਗੇ ਬਾਬਾ ਜੀ ਬਹੁਤ ਕੁਝ ਮਿਲਿਆ ਮਹਾਰਾ ਇਹਦੇ ਘਰੋਂ ਇੰਨਾ ਕਿ ਮਹਾਰਾਜ ਦੀ ਕਿਰਪਾ ਵੀ ਜਦੋਂ ਮੇਰੀ ਵਾਈਫ ਪ੍ਰੈਗਨੈਂਟ ਹੈ ਉਹਨੇ ਚਲੋ ਪਹਿਲਾਂ ਹੀ ਪਤਾ ਹੀ ਸਾਨੂੰ ਵੀ ਜੁੜ ਕਿੰਸ ਬੱਚੇ ਹੋਣੇ ਆ ਬਾਜ ਮਹਾਰਾਜ ਦੀ ਕਿਰਪਾ ਵੀ ਸੱਚਾ ਇਹ ਅਰਦਾਸ ਨਾਲ ਦੀ ਮੇਰੀ ਤੇ ਦੁਪਹਿਰਾ ਕੰਢਦੀ ਮੈਂ ਸੇਵਾ ਕਰਦਾ ਸੱਚਾ ਬਾਸ਼ਾ ਨਾ ਦੋ ਕੁੜੀਆਂ ਦੇ ਨਾ ਦੋ ਮੁੰਡੇ ਦੇ ਮਹਾਰਾਜ ਦੀ ਕਿਰਪਾ ਇੰਨੀ ਹੋਈ ਆ ਕੁੜੀ ਤੇ ਮੁੰਡਾ ਨੌਰ ਬਨੋ ਬਹੁਤ ਵਧੀਆ ਫਾਸ ਦੇ ਘੇੜ ਦੇ ਇੱਥੇ ਹੁੰਦੇ ਆ ਸੇਵਾ ਕਰਦੇ ਆ ਚਣੀ ਆ ਰਾਜਦਾ ਆ ਰਾਤ ਇੱਥੇ ਰਹਿਦਾ ਐਤਵਾਰ ਸ਼ਾਮ ਨੂੰ ਚਾਰ ਘਰ ਵਾਪਸੀ ਕਰੀ ਦੀ ਸੱਚਾ ਸੜਕਾਂ ਦੇ ਪੈਰ ਨਹੀਂ ਰੱਖਿਆ ਜਾਂਦਾ ਇੰਨੀ ਕਿ ਗਰਮੀ ਆ ਚਾਹੇ ਇੱਥੇ ਖੜੇ ਵੀ ਹੋ ਰਹੇ ਆ ਪਸੀਨੇ ਨਾਲ ਹੱਥ ਪਾਤ ਹੋ ਜਾਂਦੇ ਆ ਪਰ ਐਸਾ ਕਿਹੜਾ ਪਿਆਰ ਹੈ ਗੁਰੂ ਨਾਲ ਜਿਹੜਾ ਤੁਹਾਨੂੰ ਦਰ ਤੇ ਖਿੱਚ ਕੇ ਲੈ ਗਿਆ ਗੁਰਜੀ ਤੁਈ ਚਲੋ ਸਾਰੇ ਕਿਹਣਾ ਗੱਲਬਾਤ ਕੀਤੀ ਆ ਬਾਹਰ ਵੀ ਹਣ ਚਲੋ ਜਦੋਂ ਸੰਗਤ ਵਧੀ ਆ ਉਹਦੇ ਨਾਲ ਨਾਲ ਸੇਵਾਦਾਰ ਵੀ ਮਹਾਰਾਜ ਨੇ ਆਪਣੇ ਆ ਵੀ ਡਿਊਟੀਆਂ ਲਾਈਆਂ ਆ ਆਪਣੇ ਆ ਵੀ ਬਾਹਰ ਸ਼ਵੀਲਾਂ ਲੱਗੀਆਂ ਆ ਆਪਣੇ ਆ ਵੀ ਲੰਗਰ ਚੱਲ ਗਏ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਬਹੁਤ ਕੋਸ਼ਿਸ਼ ਦੇ ਮਹਾਰਾਜ ਕਰ ਜੇ ਮਹਾਰਾਜ ਸੰਗਤ ਵਧਣ ਦੀ ਆ ਉਨੀ ਸੇਵਾਦਾਰੀ ਵਧਣ ਦੇ ਆ ਚ ਬਾਕੀ ਕੋਣ ਵੀਰਨਾ ਕਰੋ ਗੱਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਜੀ ਕੀ ਨਾ ਆਪਣਾ ਮੇਰਾ ਨਾਮ ਹਰਪ੍ਰੀਤ ਸਿੰਘ ਆ ਮੈਂ ਵੀ ਜੀ ਚਵਾਲ ਦੇ ਲੈਣਾ ਆ ਮਾ ਕੋਰ ਦੇ ਪਿੰਡ ਤੋਂ ਆ ਜੀ ਇੱਥੇ ਜ ਇਹ ਤੇ ਕਮਾਨੂੰ ਵੱਖਰੀ ਸ਼ਾਂਤੀ ਮਿਲਦੀ ਐ ਚਾਹੇ ਗੁਰਬਾਣੀ ਚੱਲ ਰਹੀ ਹੁੰਦੀ ਐ ਸੰਗਤਾਂ ਦਾ ਹਲਕਾ ਹਲਕਾ ਰੋਲਾ ਵੀ ਹੁੰਦਾ ਉਹ ਬਾਣੀ ਜਦ ਕੰਨਾਂ 'ਚ ਗੂੰਜਦੀ ਐ ਕਿਵੇਂ ਦਾ ਮਹਿਸੂਸ ਹੁੰਦਾ ਐ ਬਾਣੀ ਦਾ ਪ੍ਰਵਾਹ ਇੱਕ ਐ ਹੋ ਜਾ ਕਿ ਜਿਸ ਤਰ੍ਹਾਂ ਬੰਦਾ ਕਹਿੰਦਾ ਕਿ ਮੈਂ ਸਵਰਗਾਂ ਦੇ ਨਾਲ ਵਿੱਚ ਤੁਰ ਰਿਹਾ ਹਾਂ ਸਰ ਸਵਰਗਾਂ ਦਾ ਝੂੜਾ ਜਿਸ ਤਰ੍ਹਾਂ ਕਹਿ ਸਕਦੇ ਐ ਅਲੌਕੀ ਕੀ ਨਜ਼ਾਰਾ ਕਹਿ ਸਕਦੇ ਐ ਇਹ ਕਮਾਨੂੰ ਇਹੋ ਜਿਹੀ ਸ਼ਾਂਤੀ ਮਿਲਦੀ ਜਿੱਤਾਂ ਵੀ ਬੰਦਾ ਕਾਰੋਬਾਰੀ ਜ਼ਿੰਦਗੀ ਦਾ ਲੈ ਲੋ ਪਰਿਵਾਰ ਦੇ ਨੇਚਰ ਤੋਂ ਲੈ ਲੋ ਬੰਦਾ ਜੰਨਾ ਵਰਗੀ ਅਫਸੈਟ ਹੋਇਆ ਹੋਵੇ ਪਰ ਇੱਕ ਮਹਾਰਾਜ ਦੇ ਦਰਦ ਹੈ ਕਿ ਇਹੋ ਜੀ ਮਾਨੂੰ ਸ਼ਾਂਤੀ ਮਿਲਦੀ ਹੈ ਕਿ ਹੋਰ ਕਿਹਦੇ ਦਰ ਤੋਂ ਮਿਲਦੀ ਹੈ ਮਹਾਰਾਜ ਦੀ ਨਹੀਂ ਕਿਰਪਾ ਤੇ ਬਾਕੀ ਜੇ ਆਪਾਂ ਕਾਰੋਬਾਰ ਦੀ ਜਾਂ ਕਿਸੇ ਦੀ ਤਰੱਕੀ ਦੀ ਗੱਲ ਕਰੀਏ ਤਾਂ ਮਹਾਰਾਜ ਦੀ ਨਹੀਂ ਕਿਰਪਾ ਕਿ ਸਾਡੇ ਨਾਲ ਪਹਿਲਾਂ ਕੁਝ ਚੰਦ ਵੀਰ ਸੀਗੇ ਜਦੋਂ ਆਪਾਂ ਸ਼ੁਰੂ ਹੋਏ ਸੀਗੇ ਤੇ ਹੁਣ ਮਹਾਰਾਜ ਕਿਰਪਾ ਕਿ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀਰ ਸਾਡੇ ਤੋਂ ਇੱਕ ਤੋਂ ਇੱਕ ਵੱਧ ਕੇ ਅੱਗੇ ਨੇ ਗੁਰੂ ਘਰ ਦੇ ਨਾਲ ਇੰਨਾ ਲਾ ਪਿਆਰ ਹੈ ਇਜਦਾਉਣ ਕੀ ਪਿੱਛੇ ਜੇ ਲੜਾਈ ਦੇ ਜਿਸ ਤਰ੍ਹਾਂ ਇਹ ਸਾਰੇ ਹੋਏ ਸੀਗੇ ਬਹੁਤ ਲੋਕਾਂ ਦੇ ਵਹਿਮ ਵਿੱਚ ਬੈੜ ਗਿਆ ਜੀ ਪਰ ਇੱਕ ਬਾਪੂ ਦੇ ਨਾਲ ਇਹ ਕਹਿੋ ਜਿਹਾ ਪਿਆਰ ਸੀ ਸਾਰੇ ਵੀਰਾਂ ਦਾ ਕਿ ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ ਇਹ ਇੱਕ ਇਹੋ ਜਿਹਾ ਜਜ਼ਬਾ ਸੀਗਾ ਕਿ ਜਿੱਦਾਂ ਮਰਜੀ ਸਾਨੂੰ ਮੌਤ ਦੀ ਕੋਈ ਪਰਵਾਹ ਨਹੀਂ ਪਰ ਐਤਵਾਰ ਬਾਪੂ ਦੇ ਨੇ ਨਮਸਤਕ ਹੋਣਾ ਹੈ ਤੇ ਬਸ ਹੋਣਾ ਹੈ ਬੇਸ਼ੱਕ ਭਾਵੇਂ ਹੁਣ ਚਲੋ ਜੰਗ ਦਾ ਜੇ ਜਾਂ ਪਹਿਲਾਂ ਕੋਰੋਨਾ ਦਾ ਟਾਈਮ ਸੀਗਾ ਉਦੋਂ ਦੇ ਸੰਗਤਾਂ ਨਾਲ ਕਾਠੇ ਦੇਖਣਯੋਗ ਸੀਗਾ ਬਾਹਰ ਰੋਡ ਤੇ ਖੜੇ ਰਹਿੰਦੇ ਸੀ ਇਹ ਪਰ ਚਲੋ ਪੁਲਿਸ ਵਾਲੇ ਆਪਣੀ ਡਿਊਟੀ ਕਰਦੇ ਸੀ ਨਹੀਂ ਸੀਗੇ ਅੰਦਰ ਆਉਂਦੇ ਪਰ ਸੰਗਤਾਂ ਨਾਲ ਉਹ ਵੀ ਠਾਠਾ ਮਾਰਦਾ ਘੱਟ ਸੀਗਾ ਪਰ ਇਹ ਪਿੱਛੇ ਨਹੀਂ ਸੀ ੜਦਾ ਜਿਵੇਂ ਅੱਜ ਕਿਉਂ ਮੰਡੀ ਸੜਕਾਂ ਤਾਂ ਕਿ ਜਾਮ ਦੇਖਣ ਨੂੰ ਮਿਲਦਾ ਕੋਈ ਸਮਾਂ ਹੋਏਗਾ ਜਿੱਦਨ ਪੂਰਾ ਅੰਮ੍ਰਿਤਸਰ ਇਹ ਸੰਗਤਾਂ ਦੇ ਨਾਲ ਹੀ ਘਿਰਿਆ ਹੋਇਆ ਦਿਖੇ ਉਹ ਵੈਗੁਰੂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਿਆਦਾ ਯਾਨੀ ਕਿ ਬਹੁਤ ਦੂਰ ਨਹੀਂ ਆ ਮੈਂ ਕਹਿੰਦਾ ਕਿ ਕੋਈ ਦਿਨਾਂ ਦੇ ਵਿੱਚ ਹੀ ਆ ਸ਼ਾਇਦ ਐਸੇ ਸਾਲ ਦੇ ਵਿੱਚ ਹੀ ਹੋ ਜਾ ਜਿਨ੍ਹਾਂ ਬਾਪੂ ਦੇ ਪ੍ਰਤੀ ਸੰਗਤਾਂ ਦਾ ਪਿਆਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਦੇਰ ਲੱਗੇਗੀ ਬਹੁਤ ਜਲਦ ਵਿੱਚ ਹੀ ਉਹ ਕੰਮ ਹੋਏਗਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਖਾਲਸਾ ਵੈਗੁਰੂ ਜੀ ਕੀ ਫਤਿਹ ਜੀ ਮੈਂ ਮਾ ਥੋੜਾ ਮੇਰਾ ਨਾ ਪਲਵਿੰਦਰ ਸਿੰਘ ਜੀ ਕਿਵੇਂ ਦਾ ਮਹਿਸੂਸ ਹੁੰਦਾ ਜਦ ਇਸ ਸਥਾਨ ਤੇ ਆਉਂਦੇ ਹੋ ਮਨ ਨੂੰ ਇੱਕ ਸਕੂਨ ਮਿਲਦਾ ਸੇਵਾ ਦੇ ਵਿੱਚ ਰੁੱਝਦੇ ਹੋ ਉਹ ਕਿਵੇਂ ਪ੍ਰਗਟ ਕਰੋਗੇ ਕਿ ਕਿਵੇਂ ਦਾ ਮਹਿਸੂਸ ਹੁੰਦਾ ਇਹ ਜੀ ਕਿਸੇ ਦੇ ਬੱਚ ਦੀ ਗੱਲ ਨਹੀਂ ਮਾਲਕ ਆਪ ਲੈਂਦਾ ਖੁਦ ਚੱਲ ਕੇ ਮੈਂ ਜਦੋਂ ਬੱਚੇ ਚਾਹਦਾ ਮੇਰਾ 3-4 ਕਿਲੋਮੀਟਰ ਪਿੰਡਿਆ ਮੈਂ ਜੇ ਤੁਰ ਕੇ ਬਾਬੇ ਦਾ ਨਾਮ ਲੈ ਕੇ ਤੁਰਦਾ ਆ ਨਾ ਪਿੰਡੋਂ ਮੈਨੂੰ ਮਹਾ ਜਾਂ ਵੀ 10ਵੇਂ ਕਦਮ ਜਿਹੜਾ ਅੱਗੇ ਤੁਰ ਕੇ ਆਣਾ ਪਵੇ ਮੈਨੂੰ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਆ ਆਟੋਮੈਟਿਕ ਕੋਈ ਮੋਟਰਸਾਈਕਲ ਵਾਲਾ ਮਿਲ ਜੇ ਕੋਈ ਗੱਡੀ ਵਾਲਾ ਮਿਲ ਜੇ ਇਸ ਕਰਕੇ ਮਾਲਕ ਦੀ ਬਰੀ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਦੀ ਤੇ ਇਸ ਤੋਂ ਐਤਵਾਰ ਪਹਿਲੇ ਤੋਂ ਪਹਿਲੇ ਐਤਵਾਰ ਮੈਂ ਵੀ ਬੜਾ ਪਿਆਈ ਪਰ ਸੰਗਤਾਂ ਕਸਟਮ ਅਸਟ ਨਹੀਂ ਹੋਈਆਂ ਜਿੱਥੇ ਜਿੱਥੇ ਸੰਗਤਾਂ ਬੈਠੀਆਂ ਹੀ ਉੱਥੇ ਉੱਥੇ ਸੰਗਤਾਂ ਬੈਠੀਆਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ 6-7 ਮਹੀਨੇ ਦੇ ਵਿੱਚ ਵਿੱਚ ਅੰਬਰ ਸਾਹ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆਹ ਕਰੇਗੀ ਕਉ ਇਹ ਬਾਬਾ ਦੀਪ ਸਿੰਘ ਦੀ ਕਿਰਪਾ ਧੰਤਨ ਗੁਰੂ ਰਾਮਦਾਸ ਦੀ ਕਿਰਪਾ ਦਿੱਲੀ ਬੰਬੇ ਕਲਕੱਤਾ ਤੋਂ ਵੀ ਸੰਗਤ ਇੱਥੇ ਪਹੁੰਚ ਰਹੀ ਜੀ ਅਤਵਾਰ ਜੀ ਬਾਹਰ ਤੋਂ ਬਾਹਰ ਅਮਰੀਕਾ ਕੈਨੇਡਾ ਕਈ ਐਸ਼ੀਆਂ ਪੈਣਾ ਵਾ ਜਿੰਨੇ ਤਿੰਨ ਤਿੰਨ ਦਿਨ ਇੱਥੇ ਰਹਿੰਦੀਆਂ ਆਣ ਕੇ ਜੂਪੀ ਤੋਂ ਹਾਂ ਹਾਂਜੀ ਜੂਪੀ ਤੋਂ ਵੀ ਸੰਗਤ ਆਉਂਦੀ ਇੱਥੇ ਜਦੋਂ ਸੰਗਤਾਂ ਦੇ ਨਾਲ ਮੇਲ ਆਪ ਹੁੰਦਾ ਇੱਕ ਦੂਜੇ ਨੂੰ ਦੱਸੀਦਾ ਕਿੱਥੋਂ ਆਏ ਤੁਸੀਂ ਕਿੱਥੋਂ ਆਏ ਫੇਰ ਪਤਾ ਲੱਗਦਾ ਸੰਗਤ ਕਿੱਥੋਂ-ਕਿੱਥੋਂ ਆਉਂਦੀ ਆ ਉਹ ਜੂਪੀ ਤੋਂ ਜਿਹੜੀਆਂ ਪੈਣਾ ਆਉਂਦੀਆਂ ਨੇ ਤਿੰਨ ਦਿਨ ਲੱਗ ਜਾਂਦੇ ਆਉਣ ਦੇ ਦੋ ਤਿੰਨ ਦਿਨ ਜਾਂਦੇ ਆ ਲੱਗ ਜਾਂਦੇ ਇੱਕ ਦੋ ਦਿਨ ਘਰ ਹੀ ਰਹਿੰਦੀ ਆਣ ਗਿਆ ਕਿਉਂ ਪਿਆਰ ਬਾਬੇ ਦਾ ਗੁਰਵੀਰ ਸਾਧਨ ਜੀ ਦੇ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਵੇਂ ਦਾ ਮਹਿਸੂਸ ਕਰਦੇ ਹੋ ਜਦ ਕਰੋ ਤੁਰਦੇ ਹੋ ਕੀ ਖਿਆਲ ਹੁੰਦੇ ਆ ਮਨ ਦੇ ਵਿੱਚ ਕੀ ਇਸ ਸਥਾਨ ਤੇ ਸੇਵਾ ਕਰਨ ਚੱਲੇ ਆ ਇੱਕ ਹੁੰਦਾ ਵੀ ਘਰ ਹੈਗੇ ਜਿੱਦਾਂ ਇਨਸਾਨ ਰਹਿੰਦਾ ਆ ਸੋ ਕੰਮ ਦੀ ਟੈਨਸ਼ਨ ਹੁੰਦੀ ਆ ਜਦੋਂ ਇਨਸਾਨ ਇੱਥੇ ਆ ਜਾਂਦਾ ਨਾ ਗੁਰੂ ਘਰ ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਜਿਹੜਾ ਸਕੂਨ ਮਿਲਦਾ ਗੁਰੂ ਘਰ ਰਣ ਕੇ ਇੱਕ ਮਨ ਨੂੰ ਸ਼ਾਂਤੀ ਮਿਲਦੀ ਆ ਉਹ ਜੋ ਬਾਬੇ ਘਰ ਸੰਗਤਾਂ ਚ ਦੁਪਹਿਰਾ ਕਰਦੀਆਂ ਬਹੁਤ ਸੋਖਿਆ ਸਾਰਾ ਕੁਝ ਗੁਰੂ ਘਰੋਂ ਇਥੋਂ ਮਿਲਿਆ ਸੰਗਤਾਂ ਨੇ ਮਹਾਰਾਜ ਦੀ ਕਿਰਪਾ ਇੰਨੀ ਗਿਆ ਵੀ ਜੋ ਵੀ ਹੁੰਦਾ ਝੋਲੀਆਂ ਭਰ ਕੇ ਜਾਂਦਾ ਬਾਬੇ ਦੀਪ ਸਿੰਘ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ ਲੱਗਦਾ ਜਿਹੜੇ ਲੋਕ ਧਰਮ ਤਬਦੀਲੀ ਵਾਲੇ ਵੀ ਗਏ ਨੇ ਵਾਪਸ ਆਪਣੇ ਸਿੱਖੀ ਵਾਲ ਆ ਰਹੇ ਨੇ ਹਾਂਜੀ ਜ਼ਰੂਰ ਜੀ ਅੱਜ ਉਹ ਹੋਇਆ ਦੁਪਹਿਰਾ ਸਾਬ ਲੱਗਦਾ ਪਿਆ ਇਸ ਨਾਲ ਬਹੁਤ ਦੂਰੋਂ ਦੂਰੋਂ ਸੰਗਤਾਂ ਦੇ ਮਨ ਤੇ ਪ੍ਰਭਾਵ ਪਿਆ ਵੱਖੋ ਵੱਖ ਸਥਾਨਾਂ ਤੇ ਪਹੁੰਚ ਕੇ ਸੰਗਤਾਂ ਚ ਦੁਪਹਿਰਾ ਸਾਬ ਕੱਟ ਰਹੀ ਜਾਣੇ ਜੋ ਮੋੜ ਸੰਗਤਾਂ ਗਲਤ ਪਾਸੇ ਤੁਰੀਆਂ ਸੀ ਉਸ ਸਿੱਖੀ ਵਾਲ ਤੁਰ ਪਿਆ ਨੇ ਜੋ ਚ ਪੈਰਾ ਕੱਟ ਕੇ ਮਾਨੂੰ ਸ਼ਾਂਤੀ ਮਿਲਦੀ ਆ ਉਹ ਇੱਕ ਜਿੱਦਾ ਮਾਨੂੰ ਹੁੰਦਾ ਆ ਉਹਨੇ ਉਸਨੇ ਗਾੜੀ ਦਸਨਾ ਉਸੇ ਕਰਕੇ ਵੇਖੋ ਵੇ ਕਿ ਸਾਰੀ ਇੰਨੀ ਕੇ ਸੰਗਤ ਹੋ ਚੁੱਕੀ ਆ ਕਿ ਬਾਹਰ ਤੱਕ ਉਹ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ ਇੰਨੀ ਮਹਾਰਾਜ ਦੀ ਕਿਰਪਾ ਸੜਕਾਂ ਤੇ ਵੀ ਬੈਨ ਹੋ ਸਕਦੇ ਮਜਬੂਰ ਆ ਤੇ ਕਮੇਟੀ ਵਾਲੋ ਵੀ ਇਹਨਾਂ ਦਾ ਪੂਰਾ ਮਿਲੋ ਪ੍ਰਬੰਧਿਆ ਪਰ ਫਿਰ ਵੀ ਸੰਗਤ ਇੰਨਾ ਕਿ ਜਿਆਦਾ ਵੀ ਪ੍ਰਬੰਧ ਘਟ ਪੈਣ ਡਿਆ ਹਰ ਕੋਲ ਕੋਸ਼ਿਸ਼ ਕੀਤੀ ਜਾਂਦੀ ਵੀ ਸੰਗਤਾਂ ਨੂੰ ਮੁਸ਼ਕਲ ਨਾ ਆਵੇ ਪਰ ਸੰਗਤ ਦਾ ਇਕੱਠ ਸੰਗਤ ਇੰਨੀ ਕੇ ਜਿਆਦਾ ਹੋਣ ਕਰਕੇ ਸੰਗਤ ਨੂੰ ਫੇਰ ਵੀ ਸੜਕਾਂ ਤੇ ਦੂਰ ਦੂਰ ਤੱਕ ਬਹਿਣਾ ਪੈਂਦਿਆ ਜੀ ਐਸਜੀਪੀਸੀ ਦੇ ਪ੍ਰਬੰਧ ਕਿਵੇਂ ਦੇਖਦੇ ਹੋ ਬਹੁਤ ਸੋਹਣਾ ਪ੍ਰਬੰਧ ਹੈ ਟੈਂਟ ਵੀ ਲਾ ਦਿੱਤੇ ਆ ਸੰਗਤਾਂ ਲਈ ਥਾਂ ਥਾਂ ਤੇ ਜਲ ਵੀ ਹੈ ਸੇਵਾਦਾਰ ਵੀ ਕਾਫੀ ਹੈ ਕਿਵੇਂ ਦਾ ਲੱਗਦਾ ਹੈ ਪ੍ਰਬੰਧਾ ਵਾਲੀ ਐਸਜੀਪੀਸੀ ਦੇ ਕਹਿੰਦੇ ਬਤਾ ਵੀ ਬਹੁਤ ਸੋਹਣਾ ਪ੍ਰਬੰਧ ਆ ਪਰ ਜੇ ਸਾਉਣਾ ਸੰਗਤ ਦਾ ਠਾਠਾ ਮਾਰਦਾ ਇਕੱਠ ਆ ਉਹਦੇ ਗਾੜੀ ਇਹ ਬਹੁਤ ਘਟ ਗਿਆ ਪਰ ਚਲੋ ਨਾਲ ਫੇਰ ਵੀ ਆਪਣੇ ਜਿੱਦਾਂ ਵੀਰ ਸਹਿਯੋਗ ਦਿੰਦੇ ਸਾਰੇ ਰਲ ਮਿਲ ਕੇ ਇਹਦੇ ਨਾਲ ਜੇ ਸੰਗਤ ਨਾਲ ਹੀ ਰਲ ਕੇ ਐਸਜੀਪੀਸੀ ਦੇ ਨਾਲ ਰਲ ਕੇ ਕਰਨ ਜੇ ਹੋਰੀ ਮਾਰੇ ਕਿਰਪਾ ਵਧ ਹੋ ਜਾਵੇ ਸਾ ਵਾਏ ਖੁਸ਼ੀਆਂ ਦੇ ਜੀ ਕਰ ਇਹ ਨਾਲ ਹੋ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨੂ ਪਾਵੇ ਸਤ ਸ੍ਰੀ ਅਕਾਲ ਸੋ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਚੁਪਹਿਰਾ ਦੇਸ਼ ਵਿਦੇਸ਼ਾਂ ਵਿੱਚ ਨੋਖੀ ਤਸਵੀਰ ਪੇਜਦਾ ਕਿਉਂਕਿ ਇਸ ਸਥਾਨ ਤੇ ਆਏ ਸੰਗਤਾਂ ਜਦ ਦਰਸ਼ਨ ਕਰਦੀਆਂ ਨੇ ਬਾਣੀ ਪੜ੍ਹਦੀਆਂ ਨੇ ਚੁਪਹਿਰਾ ਕੱਟਦੀਆਂ ਨੇ ਹਾਲਾਂਕਿ ਸ਼ਨੀਵਾਰ ਰਾਤ ਨੂੰ ਵੀ ਇੱਥੇ ਚਪੈਰਾ ਹੁੰਦਾ ਹੈ ਸੰਗਤਾਂ ਇੱਥੇ ਰਾਤ ਵੀ ਰੋਕਦੀਆਂ ਨੇ ਹਾਲਾਂਕਿ ਯੂਪੀ ਬਿਹਾਰ ਤੋਂ ਜਿਵੇਂ ਵੀਰ ਹੋਣਾ ਨੇ ਦੱਸਿਆ ਪੈਣਾ ਆਉਂਦੀਆਂ ਨੇ ਤਿੰਨ ਤਿੰਨ ਦਿਨ ਇੱਥੇ ਰੋਕਦੀਆਂ ਨੇ ਸੋ ਇਹ ਗੁਰੂ ਦੇ ਨਾਲ ਪਿਆਰ ਹੈ ਇਹ ਐਸਜੀਪੀਸੀ ਤੇ ਸੰਗਤ ਦੇ ਸਹਾਇਕ ਦੇ ਨਾਲ ਇਹ ਅਨੋਖੀਆਂ ਤਸਵੀਰਾਂ ਵਿਦੇਸ਼-ਵਿਦੇਸ਼ਾਂ ਦੇ ਵਿੱਚ ਜਾਂਦੀਆਂ ਨੇ ਕਿ ਕਿਵੇਂ ਇਸ ਸਥਾਨ ਨਾਲ ਸੰਗਤ ਜੁੜੀ ਹੈ ਪਰ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਜੇਕਰ ਗੱਲ ਕਰੀ ਤਾਂ ਇਹ ਸੜਕਾਂ ਇੰਨੀਕ ਭਰੀਆਂ ਹੋਣਗੀਆਂ ਇੱਥੇ ਖੜੇ ਹੋਣ ਦੀ ਥਾਂ ਨਹੀਂ ਹੋएगी ਇੰਨੀਕ ਸੰਗਤ ਹੋਏਗੀ ਸੋ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਨਗਰੀ ਇਸ ਗੁਰੂ ਨਗਰੀ ਦੇ ਵਿੱਚ ਸੰਗ ਫਲਾਲ ਮਿੰਨ ਦੇ ਸਾਥ ਲਈ ਪੰਜਾਬੀ ਟੀਵੀ ਦੇ ਲਈ ਮੈਂ ਦਮਦਰ ਸਿੰਘ ਅਮਰਸੇ